ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓ ਨਿਕਲਦੇ ਸ਼ੇਰ ਨੌਵਾਂ ਅੰਕ ਹੈ ਸਿੰਘ ਮਰਹਟੇ ਰਹੇ ਕੂਰਮਕੂਰੀ ਜਲੰਧਰ ਜਦ ਖਾਲਸੇ ਦੇ ਕਦਮਾਂ ਵਿੱਚ ਝੁਕ ਗਿਆ ਤਾਂ ਸਭ ਸ਼ੇਰ ਕੱਢਵੇਂ ਪਠਾਨ ਸਰਦਾਰ ਤੇ ਸੂਬੇਦਾਰ ਵੱਖ-ਵੱਖ ਪਾਸੇ ਤਿੱਤਰ-ਬਿੱਤਰ ਹੋ ਗਏ ਤੈਮੂਰ ਨੂੰ ਖਬਰ ਪਹੁੰਚੀ ਤਾਂ ਉਹ ਬਹੁਤ ਤੜਫਿਆ ਉਸ ਨੇ 우ਬੈਦੁੱਲਾ ਖਾਨ ਦੀ ਅਗਵਾਈ ਵਿੱਚ ਫੌਰਨ 25000 ਘੋੜਸਵਾਰ ਫੌਜ ਖਾਲਸੇ ਨੂੰ ਕੁਚਲਣ ਲਈ ਭੇਜੀ ਪਰ ਸਿੰਘਾਂ ਨੂੰ ਤੈਮੂਰ ਦੇ ਭੇਜੇ ਇਸ ਲਸ਼ਕਰ ਦੀ ਖਬਰ ਹੋ ਗਈ ਸਿੰਘਾਂ ਨੇ ਬਿਆਸ ਦੇ ਇਧਰਲੇ ਪਾਸੇ ਮੋਰਚੇ ਮੱਲ ਲਏ ਅਸੀਂ ਆਪਣੀ ਖਬਰ ਪਠਾਨਾਂ ਨੂੰ ਨਹੀਂ ਲੱਗਣ ਦੇਣੀ ਖਾਲਸਾ ਜੀ ਜਦ ਹੀ ਉਹ ਬਿਆਸ पार ਕਰਨਗੇ ਫਿਰ ਅਸੀਂ ਸਾਹਮਣੇ ਆਵਾਂਗੇ ਸਰਦਾਰ ਚੜਤ ਸਿੰਘ ਸਾਥੀ ਸਰਦਾਰਾਂ ਨੂੰ ਬੋਲੇ ਸਿੰਘਾਂ ਦੀ ਨੀਤੀ ਸੀ ਕਿ ਇੱਕਦਮ ਅਫਗਾਨ ਸੈਨਾ ਤੇ ਟੁੱਟ ਪੈਣਗੇ ਤੇ ਉਹਨਾਂ ਦੇ ਪੈਰ ਉਖੇੜ ਦੇਣਗੇ ਜਿਉ ਹੀ ਤੈਮੂਰ ਦੀ ਫੌਜ ਨੇ ਬਿਆਸ ਦਰਿਆ ਪਾਰ ਕੀਤਾ ਤਾਂ ਇੱਕਦਮ ਸਿੰਘਾਂ ਨੇ ਹੱਲਾ ਬੋਲ ਦਿੱਤਾ ਅਫਗਾਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਉਹਨਾਂ ਨੇ ਤਾਂ ਸੋਚਿਆ ਸੀ ਕਿ ਸਿੰਘਾਂ ਨਾਲ ਜਲੰਧਰ ਪਹੁੰਚ ਕੇ ਟੱਕਰ ਹੋਵੇਗੀ ਤੇ ਜਲੰਧਰ ਹਜੇ ਬਹੁਤ ਦੂਰ ਸੀ ਅਵੇਸਲੀ ਅਫਗਾਨ ਫੌਜ ਆਵਾਕ ਖੜੋਤੀ ਰਹਿ ਗਈ ਜਿਉਂ-ਜਿਉਂ ਸਿੱਖ ਦਾ ਲੱਗੇ ਵਧਣ ਲੱਗਾ ਅਫਗਾਨ ਪੇਸ਼ਾ ਨੂੰ ਖਿਸਕਣ ਲੱਗੇ ਇਸ ਜੰਗ ਵਿੱਚ ਬਦਾਲੀ ਦੀ ਸੈਨਾ ਲੜ ਕੇ ਘਟ ਅਤੇ ਦਰਿਆ ਵਿੱਚ ਰੁੜ ਕੇ ਜਾਦਾ ਮਾਰੀ ਗਈ ਸਿੰਘਾਂ ਨੂੰ ਕੁਚਲਣ ਲਈ ਆਈ ਫੌਜ ਸਗੋਂ ਆਪਣਾ ਤੋਪਖਾਨਾ ਸਿੰਘਾਂ ਹਵਾਲੇ ਕਰਕੇ ਦੌੜ ਗਈ ਉਧਰ ਦਿੱਲੀ ਵਿੱਚ ਕੁਝ ਹੋਰ ਹਲਚਲ ਮੱਚੀ ਪਈ ਸੀ ਬਾਦਸ਼ਾਹ ਮਰਾਠਿਆਂ ਤੇ ਅਫਗਾਨਾਂ ਤੋਂ ਦੁਬਕ ਕੇ ਆਪਣੇ ਮਹਿਲਾਂ ਤੋਂ ਬਾਹਰ ਹੀ ਨਹੀਂ ਸੀ ਨਿਕਲਦਾ ਗਾਜੂਦੀਨ ਵਜ਼ੀਰ ਮਰਾਠਿਆਂ ਦੇ ਦਿੱਲੀ ਨਾਲ ਸੰਧੀ ਦੇ ਪੱਖ ਵਿੱਚ ਸੀ ਤੇ ਸੈਨਾਪਤੀ ਨਜੀਬੂ ਦੌਲਾ ਚਾਹੁੰਦਾ ਸੀ ਕਿ ਅਫਦਾਲੀ ਆਵੇ ਤੇ ਮਰਾਠਿਆਂ ਨੂੰ ਕੁਚਲ ਦੇਵੇ। ਵਜ਼ੀਰ ਨੇ ਮਰਹੱਟਿਆਂ ਵੱਲ ਤੇ ਸੈਨਾਪਤੀ ਨੇ ਅਫਦਾਲੀ ਵੱਲ ਚਿੱਠੀਆਂ ਘੁਲਾ ਦਿੱਤੀਆਂ। ਐਸੀ ਸਲਤਨਤ ਦਾ ਹੁਣ ਰੱਬ ਹੀ ਵਾਲੀ ਸੀ ਜਿਸ ਤੇ ਐਲਕਾਰ ਹੀ ਉਸਤੇ ਦੁਸ਼ਮਣ ਬਣ ਗਏ ਸਨ ਤੇ ਦੋ ਵੱਡੀਆਂ ਤਾਕਤਾਂ ਨੂੰ ਦਿੱਲੀ ਸੱਦਰੇ ਸਨ। ਇਧਰ ਅਦੀਨਾ ਬੇਗ ਭਾਵੇਂ ਜਲੰਧਰ ਦਾ ਨਵਾਬ ਬਣ ਬੈਠਾ ਸੀ ਪਰ ਇਹ ਚਿੰਤਾ ਉਸ ਨੂੰ ਅੰਦਰੋਂ-ਅੰਦਰੀ ਖਾਈ ਜਾ ਰਹੀ ਸੀ ਕਿ ਜਦ ਹੀ ਅਫਦਾਲੀ ਹੁਣ ਪੰਜਾਬ ਆਵੜਿਆ ਤਾਂ ਜ਼ਰੂਰ ਉਸ ਤੋਂ ਆਪਣੇ ਪੁੱਤਰ ਤੈਮੂਰ ਦੀ ਹਤਕ ਦਾ ਬਦਲਾ ਲਵੇਗਾ। ਸੋ ਇਸ ਤੋਂ ਪਹਿਲਾਂ ਕਿ ਅਫਗਾਨ ਉਸ ਨੂੰ ਸਭ ਕੁਝ ਸਿਖਾਉਂਦੇ ਉਹ ਕਿਸੇ ਵੱਡੀ ਤਾਕਤ ਨਾਲ ਹੱਥ ਮਿਲਾ ਲੈਣਾ ਚਾਹੁੰਦਾ ਸੀ। ਤੇ ਉਸ ਦਾ ਇਹ ਕੰਮ ਕੋਈ ਸੱਤਾ ਦੀ ਭੁੱਖ ਧੇਰ ਹੀ ਕਰ ਸਕਦੀ ਸੀ। ਹਾਲਾਂਕਿ ਜਦ ਤੱਕ ਪੰਜਾਬ ਵਿੱਚ ਖਾਲਸਾ ਸੀ ਕੋਈ ਵੀ ਤਾਕਤ ਇੱਥੇ ਸਥਾਈ ਰਾਜ ਸਥਾਪਿਤ ਨਹੀਂ ਕਰ ਸਕਦੀ ਸੀ ਪਰ ਖਾਲਸੇ ਨੇ ਤਾਜਾਂ ਤਖਤਾਂ ਲਈ ਤਾਂ ਅਦੀਨੇ ਦੀ ਮਦਦ ਹਰਗਿਜ਼ ਨਹੀਂ ਕਰਨੀ ਸੀ। ਸੂ ਅਦੀਨੇ ਲਈ ਹੁਣ ਇੱਕ ਮਾਤਰ ਧਿਰ ਮਰਾਠੇ ਬਚਦੇ ਸਨ ਅਦੀਨੇ ਨੂੰ ਖਬਰ ਮਿਲੀ ਕਿ ਮਰਹਟਿਆਂ ਨੇ ਦਿੱਲੀ ਡੇਰਾ ਕੀਤਾ ਹੋਇਆ ਹੈ ਉਸਨੇ ਆਪਣੇ ਇੱਕ ਵਕੀਲ ਹੱਥ ਮਰਾਠਿਆਂ ਲਈ ਚਿੱਠੀ ਕੱਲੀ ਤੇ ਉਹਨਾਂ ਨੂੰ ਸਰਹੰਦਰ ਆਉਣ ਦਾ ਸੱਦਾ ਦਿੱਤਾ ਮਰਾਠਿਆਂ ਦੇ ਝੰਡੇ ਝੂਲਦੇ ਰਹਿਣ ਮਰਾਠਾ ਸਰਦਾਰ ਰਗੁਨਾਥ ਰਾਓ ਨੂੰ ਅਦਨੇ ਅਦੀਨਾ ਬੇਗਦਾ ਸਲਾਮ ਹੁਣ ਜਦਕਿ ਸਾਰੇ ਹਿੰਦੁਸਤਾਨ ਦੇ ਰਾਜੇ ਰਜਵਾੜੇ ਪੇਸ਼ਵਾਵਾਂ ਅੱਗੇ ਝੁਕ ਗਏ ਹਨ ਤਾਂ ਅਸੀਂ ਉਮੀਦ ਕਰਦੇ ਹਾਂ ਕਿ ਮਰਾਠੇ ਸਰਦਾਰ ਪੰਜਾਬ ਦੀ ਧਰਤੀ ਨੂੰ ਵੀ ਜਲਦ ਹੀ ਭਾਗ ਲਾਉਣਗੇ ਸਰਹੰਦ ਅਤੇ ਲਾਹੌਰ ਦੇ ਸ਼ਾਹੀ ਕਿਲਿਆਂ ਦੀਆਂ ਫਸੀਲਾਂ ਮਰਾਠਿਆਂ ਦੇ ਝੰਡਿਆਂ ਦੀ ਉੜੀ ਕਰ ਰਹੀਆਂ ਹਨ ਜੇ ਮਰਾਠਾ ਸੈਨਾ ਸਰਹੰਦ ਵੱਲ ਚਾਲਾ ਪਾਵੇ ਤਾਂ 1 ਲੱਖ ਹਰ ਰੋਜ਼ ਦਾ ਤੇ 50 ਹਜ਼ਾਰ ਪੜਾ ਦਾ ਸੀ ਆਪ ਨਜ਼ਰਾਨਾ ਭੇਟ ਕਰਾਂਗੇ ਮਰਾਠੇ ਤਾਂ ਕਾਤੋਂ ਪੰਜਾਬ ਵੱਲ ਨਜ਼ਰਾਂ ਗੱਡੀ ਬੈਠੇ ਸਨ ਉਹਨਾਂ ਲਈ ਇਸ ਤੋਂ ਸੁਨਹਿਰੀ ਮੌਕਾ ਕੀ ਹੋ ਸਕਦਾ ਸੀ ਉਹ ਤੋਂ ਸਰਹੰਦ ਦਾ ਫੌਜਦਾਰ ਸਮੁੰਦ ਖਾਨ ਵੀ ਦਿੱਲੀ ਤੋਂ ਆਕੀ ਸੀ ਤੇ ਅਹਿਮਦ ਸ਼ਾਹ ਦਾ ਲਾਇਆ ਹੋਇਆ ਸੀ। ਸੁਗਾਜੂਦੀਨ ਵਜ਼ੀਰ ਨੇ ਵੀ ਮਰਾਠਿਆਂ ਨੂੰ ਸਰਹੰਦ ਉੱਤੇ ਚੜ੍ਹਾਈ ਕਰਨ ਦੀ ਹੱਲਾਸ਼ੇਰੀ ਦਿੱਤੀ। ਮਰਾਠਿਆਂ ਨੂੰ ਹੁਣ ਹੋਰ ਕੀ ਚਾਹੀਦਾ ਸੀ? ਸਰਹੰਦ ਉੱਤੇ ਚੜ੍ਹਾਈ ਕਰਨ ਦਾ 1 ਲੱਖ ਰੋਜ਼ ਤੇ ਨਾਲ ਹੀ ਪੰਜਾਬ ਵੀ ਉਹਨਾਂ ਫੌਰਨ ਸਰਹੰਦ ਵੱਲ ਕੂਚ ਕਰ ਦਿੱਤਾ। ਤੀਜੇ ਚੌਥੇ ਦਿਨ ਮਰਾਠੇ ਮਲਾ ਰਾਓ ਦੀ ਅਗਵਾਈ ਵਿੱਚ ਸਰਹੰਦਾ ਲਥੇ ਅਦੀਨੇ ਨੇ ਉਹਨਾਂ ਦਾ ਸਵਾਗਤ ਕੀਤਾ। ਖੁਸ਼ ਆਮਦੀਦ ਦਿੱਲੀ ਅਤੇ ਲਾਹੌਰ ਦੀ ਟੱਕਰ ਦੇ ਸੂਬੇ ਸਰਹੰਦ ਵਿੱਚ ਮਰਾਠੇ ਸਰਦਾਰ ਦਾ ਸਵਾਗਤ ਹੈ ਜਲਦੀ ਨਾਲ ਸਰਹੰਦ ਬਾਰੇ ਦੱਸੋ ਤਾਂ ਕਿ ਫਤਿਹ ਕਰਕੇ ਅੱਗੇ ਵਧਿਏ ਮਰਾਠਾ ਸਰਦਾਰ ਰਗੂਨਾਥ ਰਾਓ ਪਤਾ ਨਹੀਂ ਜਾਂਤਾ ਸਰਹੰਦ ਨੂੰ ਕੋਈ ਛੋਟੀ ਮੋਟੀ ਸਿਆਸਤ ਸਮਝੀ ਛੋਟੀ ਮੋਟੀ ਰਿਆਸਤ ਸਮਝੀ ਬੈਠਾ ਸੀ ਤੇ ਜਾਂ ਉਸ ਨੂੰ ਆਪਣੀ ਤਾਕਤ ਤੇ ਲੋੜੋਂ ਵੱਧ ਮਾਣ ਸੀ ਪਹਿਲੇ ਹੱਲੇ ਵੇਲੇ ਹੀ ਉਸ ਨੂੰ ਸਰਹੰਦ ਦੀ ਮਜ਼ਬੂਤੀ ਤੇ ਸਮੁੰਦਖਾਨ ਦੀ ਤਿਆਰੀ ਦਾ ਪਤਾ ਲੱਗ ਗਿਆ ਸੀ ਜਦ ਮਰਾਠਾ ਤੋਪਾਂ ਦੇ ਗੋਲੇ ਸਰਹੰਦ ਕਿਲੇ ਦੀਆਂ ਕੰਧਾਂ ਨਾਲ ਟਕਰਾ ਕੇ 베ਰੀ ਤੋਂ ਡਿੱਗਦੇ 베ਰਾ ਵਾਂਗ ਹੀਠਾਂ ਡਿੱਗ ਪਏ ਸਨ ਅਫਗਾਨਾਂ ਦਾ ਮਜ਼ਬੂਤ ਗੜ੍ਹ ਹੈ ਸਰਹੰਦ ਤੇ ਫੌਜਦਾਰ ਸਮੁੰਦਖਾਨ ਦਾ ਨਾਮ ਵੀ ਲੜਾਕੇ ਸਰਦਾਰਾਂ ਵਿੱਚ ਆਉਂਦਾ ਹੈ ਅਦੀਨੇ ਨੇ ਮਰਾਠਿਆਂ ਨੂੰ ਸੁਚੇਤ ਕਰਦਿਆਂ ਕਿਹਾ ਲੜਾਕੂ ਪੁਣਾ ਦਾ ਸਾਡੇ ਗੁਰੀਲੇ ਪਰਖਣਗੇ ਸਮੁੰਦਖਾਨ ਦਾ ਰਗੁਨਾਥ ਰਾਉ ਦੀ ਆਕੜ ਹਜੇ ਵੀ ਦਿੱਲੀ ਨਹੀਂ ਪਈ ਸੀ ਉਸਨੇ ਮਸ਼ਹੂਰ ਮਰਾਠਾ ਗੁਰੀਲਿਆਂ ਦਾ ਇੱਕ ਦਸਤਾ ਤਿਆਰ ਕੀਤਾ ਜੋ ਰਾਤ ਦੇ ਹਨੇਰੇ ਵਿੱਚ ਸਰਹੰਦ ਦੇ ਕਿਲੇ ਵੱਲ ਰਵਾਨਾ ਹੋਇਆ ਅਸੀਂ ਕਿਲੇ ਨੂੰ ਫਤਿਹ ਕਰ ਜਲਦੀ ਹੀ ਮਸ਼ਾਲ ਬਾਲ ਕੇ ਤੁਹਾਨੂੰ ਸੁਨਿਆ ਦੇਾਂਗੇ ਬਾਉ ਗੁਰੀਲਿਆਂ ਦਾ ਸਰਦਾਰ ਬੋਲਿਆ ਪਰ ਅਗਲੀ ਰਾਤ ਬੀਤ ਜਾਣ ਤੇ ਵੀ ਮਰਾਠੇ ਗੁਰੀਲਿਆਂ ਦੀ ਕੋਈ ਸੁਰਧ-ਬੁੱਧ ਨਹੀਂ ਸੀ ਸੂਈਆਂ ਨੇ ਖਬਰ ਦਿੱਤੀ ਕਿ ਸਾਰੇ ਗੁਰੀਲੇ ਅਫਗਾਨ ਬੰਦੂਖਾਂ ਨੇ ਡੇਗ ਲਏ ਹਨ ਹੋਨ ਰਗੁਨਾਥ ਰਾਓ ਨੂੰ ਜਾਪਿਆ ਕੇ ਸਰਹੰਦ ਮਾਰਨੀ ਖਾਲਾ ਜੀ ਦਾ ਵਾੜਾ ਨਹੀਂ ਅਗਲੇ ਕੁਝ ਦਿਨ ਮਰਾਠੇ ਸਰਹੰਦ ਨੂੰ ਘੇਰਾ ਪਾ ਕੇ ਤਾਂ ਬੈਠੇ ਰਹੇ ਪਰ ਕੋਈ ਹੋਰ ਹੱਲਾ ਕਰਨ ਦੀ ਹਿੰਮਤ ਨਾ ਕਰ ਸਕੇ ਸਰਹੰਦ ਨੂੰ ਘੇਰਾ ਪਾਇਆ ਮਰਹਟਿਆਂ ਨੂੰ ਕਈ ਦਿਨ ਹੋ ਗਏ ਸਨ ਅਦੀਨਾ ਬੇਗ ਦੀ ਪੰਜਾਬ ਸਰਦੇ ਵਾਲੀ ਚਿੱਠੀ ਪੜ੍ਹ ਕੇ ਉਹ ਪੰਜਾਬ ਵੱਲ ਤੁਰਤਾ ਪਏ ਸਨ ਪਰ ਉਹਨਾਂ ਨੂੰ ਕਿੱਥੇ ਪਤਾ ਕਿ ਸਰਹੰਦ ਐਡੀ ਵੱਡੀ ਤਾਕਤ ਹੈ ਰਾਹ ਵਿੱਚ ਜੇ ਦਿੱਲੀ ਸਲਤਨਤ ਨੇ ਬਿਨਾਂ ਲੜੇ ਮਰਾਠਿਆਂ ਅੱਗੇ ਗੋਡੇ ਟੇਕ ਦਿੱਤੇ ਤਾਂ ਉਹਨਾਂ ਦਾ ਹੰਕਾਰ ਸਤਵੇਂ ਅਸਮਾਨ ਤੇ ਪਹੁੰਚ ਗਿਆ ਪਰ ਅਬਦਾਲੀ ਦੇ ਚਹੇਤੇ ਸਰਹੰਦ ਦੇ ਸੂਬੇਦਾਰ ਸਮੁੰਦ ਖਾਨ ਨੇ ਮਰਾਠਿਆਂ ਦੇ ਕੰਨੀ ਹੱਥ ਲਵਾ ਦਿੱਤੇ ਅਦੀਨਾ ਬੇਗ ਭਾਵੇਂ ਮਰਾਠਿਆਂ ਸਨੇ ਆਪਣਾ ਸਾਰਾ ਤੋਪਖਾਨਾ ਕਿਲੇ ਦੁਆਲੇ ਬੀੜੀ ਬੈਠਾ ਸੀ ਪਰ ਸਰਹੰਦ ਨੇ ਉਹਨਾਂ ਨੂੰ 1 ਇੰਚ ਅੱਗੇ ਨਹੀਂ ਵਧਣ ਦਿੱਤਾ ਸੀ ਮਰਹੱਟੇ ਜਿਹੜੇ ਲਾਹੌਰ ਅਟਕ ਤੱਕ ਜਾਣ ਦੀਆਂ ਵਿਅੰਤਾ ਘੜ ਕੇ ਆਏ ਸਨ ਉਹਨਾਂ ਤੋਂ ਤਾਂ ਪਹਿਲੀ ਅੜਚਣ ਹੀ ਪਾਰ ਨਹੀਂ ਸੀ ਹੋ ਰਹੀ ਨਿਰਾਸ਼ਾ ਮਰਾਠਿਆਂ ਦੇ ਲੰਮਕੇ ਹੋਏ ਮੂੰਹ ਦੇਖ ਕੇ ਅਦੀਨਾ ਬੇਗ ਬੋਲਿਆ ਖਾਲਸਾ ਜੀ ਇਸ ਧਰਤੀ ਦੇ ਵਾਰਸ ਹਨ ਪੰਜਾਬ ਦੀ ਧਰਤੀ ਉਹਨਾਂ ਦੇ ਵੱਲ ਹੋ ਕੇ ਲੜਦੀ ਹੈ ਤੇ ਆਪ ਜਿੱਤਾਂ ਬਖਸ਼ਦੀ ਹੈ ਮੇਰੀ ਮੰਨੋ ਤਾਂ ਆਪਾਂ ਸਿੰਘਾਂ ਦੀ ਮਦਦ ਲੈਣੇ ਹਾਂ ਸਿੰਘ ਉਹ ਕੌਣ ਹਨ ਮਰਾਠਾ ਸਰਦਾਰ ਮਲਾ ਰਾਓ ਬੋਲਿਆ ਉਹੀ ਪੰਜਾਬ ਦੇ ਅਸਲ ਵਾਸੀ ਹਨ ਅਦੀਨਾ ਬੇਗ ਨੇ ਜਵਾਬ ਦਿੱਤਾ ਤੇ ਰਹਿੰਦੇ ਕਿੱਥੇ ਹਨ ਜੰਗਲਾਂ ਵਿੱਚ ਜੰਗਲਾਂ ਵਿੱਚ ਰਹਿਣ ਵਾਲੇ ਸਾਡੀ ਕੀ ਮਦਦ ਕਰਨਗੇ ਜੰਗਲਾਂ ਵਿੱਚ ਸ਼ੇਰ বাসਦੇ ਹਨ Rao ਸਾਹਿਬ ਤੇ ਉਹ ਕਿੰਨੇ ਕੁ ਲੜਾਕੇ ਹਨ ਤੁਸੀਂ ਨਾਦਰ ਸ਼ਾਹ ਤੇ ਅਫਦਾਲੀ ਨੂੰ ਪੁੱਛੋ ਪਰ ਉਹ ਸਾਡੀ ਮਦਦ ਕਿਉਂ ਕਰਨਗੇ ਸਰਹੰਦ ਨਾਲ ਉਹਨਾਂ ਦਾ ਕੀ ਵੈਰ ਹੈ ਸਰਹੰਦ ਨਾਲ ਸਿੰਘਾਂ ਦਾ ਕੀ ਵਹਿਰ ਹੈ ਇਹ ਤਾਂ ਤੁਹਾਨੂੰ ਉਹਨਾਂ ਦੇ ਆਿਆਂ ਤੇ ਹੀ ਪਤਾ ਲੱਗੇਗਾ ਅਦੀਨਾ ਬੇਗ ਮੁਸਕਰਾਉਂਦਿਆਂ ਬੋਲਿਆ ਤਾ ਫਿਰ ਛੇਤੀ ਸਦੋਨਾਂ ਨੂੰ ਹੁਣ ਤੱਕ ਸੱਦਿਆ ਕਿਉਂ ਨਹੀਂ ਮਲਾਰਾਓ ਬੋਲਿਆ ਸਿੰਘਾਂ ਨੂੰ ਖਬਰ ਕੀਤੀ ਗਈ ਹਾਲਾਂਕਿ ਅਦੀਨਾ ਬੇਗ ਨੂੰ ਇਹ ਡਰ ਵੀ ਸੀ ਕਿ ਕਿਤੇ ਸਿੱਖ ਤੇ ਮਰਾਠੇ ਇਕੱਠੇ ਨਾ ਹੋ ਜਾਣ ਪਰ ਫਿਰ ਵੀ ਉਸ ਨੇ ਸਿੰਘਾਂ ਨੂੰ ਸਰਹੰਦ ਹਮਲੇ ਲਈ ਬੁਲਾਵਾ ਭੇਜਿਆ ਸਰਹੰਦ ਨੂੰ ਮੂੜ ਉਜਾੜਨ ਦਾ ਵੇਲਾ ਸਿੰਘ ਕਦੋਂ ਹੱਥੋਂ ਜਾਣ ਦਿੰਦੇ ਸਨ ਖਾਲਸਾ ਜੀ ਮਹਾਰਾਜ ਦੇ ਬਚਨ ਹਨ ਕਿ ਸਰਹੰਦ ਵਿੱਚ ਗਧਿਆਂ ਨਾਲ ਹਲਵਾਏ ਜਾਣਗੇ ਜਾਲੇ ਮਾਰੋ ਮਹਾਰਾਜ ਦੇ ਬਚਨ ਪੂਰੇ ਹੋਣ ਦਾ ਵੇਲਾ ਆ ਗਿਆ ਹੈ ਸਰਦਾਰ ਜੱਸਾ ਸਿੰਘ ਬੋਲੇ ਖਾਲਸੇ ਦਲ ਨੇ ਸਰਹੰਦ ਪਹੁੰਚਣ ਵਿੱਚ ਬਹੁਤੀ ਦੇਰ ਨਹੀਂ ਲਾਈ ਜ਼ਿਆਦਾਤਰ ਢੜੋਂ ਨੰਗੇ ਸਿੰਘਾਂ ਦੇ ਇੱਕ ਸ਼ਹਿਰਿਆਂ ਤੇ ਢਿੱਲੇ ਜਿਹੇ ਦੁਮਾਲੇ ਦੇਖ ਕੇ ਮਰਾਠਿਆਂ ਨੇ ਮਖੌਲ ਉਡਾਇਆ ਉਹਨਾਂ ਲਈ ਇਹ ਹੈਰਾਨੀ ਦਾ ਸਬਬ ਸੀ ਕਿ ਇਹ ਲੋਕ ਕਿਸੇ ਸਲਤਨਤ ਨਾਲ ਟੱਕਰ ਕਿਵੇਂ ਲੈ ਸਕਦੇ ਹਨ ਪਰ ਉਹ ਚੁੱਪ ਰਹੇ ਮਰਾਠਿਆਂ ਵਿੱਚ ਘਰੇ ਖਲੋਤੇ ਅਦੀਨਾ ਬੇਗ ਨੂੰ ਦੇਖ ਕੇ ਸਰਦਾਰ ਜੱਸਾ ਸਿੰਘ ਬੋਲੇ ਕੀ ਤੁਹਾਨੂੰ ਪੰਜਾਬ ਦੀਆਂ ਖੜਕਤਾਰੀ ਬਾਹਾਂ ਤੇ ਇਤਬਾਰ ਨਹੀਂ ਰਿਹਾ ਅਦੀਨਾ ਬੇਗ ਜੀ ਜੋ ਦੂਰ ਦੇਸ਼ ਤੋਂ ਹੋਰ ਮਦਦ ਬੁਲਾ ਰਹੇ ਹੋ ਅਹਿਮਦ ਸ਼ਾ ਮਾਰੋ ਮਾਰ ਕਰਦਾ ਆ ਰਿਹਾ ਹੈ ਖਾਲਸਾ ਜੀ ਐਤ ਕੀ ਉਸਦੀ ਅੱਖ ਸਿਰਫ ਪੰਜਾਬ ਤੇ ਹੈ ਪਰ ਇਸ ਦਾ ਫਿਕਰ ਕੀ ਸਿਰਫ ਤੁਹਾਨੂੰ ਹੈ ਇਹੀ ਤਾਂ ਫਿਕਰ ਹੈ ਸਰਦਾਰ ਜੱਸਾ ਸਿੰਘ ਜੀ ਕਿ ਖਾਲਸਾ ਫਿਕਰ ਨਹੀਂ ਕਰਦਾ ਪਰ ਇਹ ਗੱਲ ਸੱਚਮੁੱਚ ਫਿਕਰ ਕਰਨ ਵਾਲੀ ਹੈ ਇਸ ਤੋਂ ਪਹਿਲਾਂ ਸ਼ਾ ਦਾ ਨਿਸ਼ਾਨਾ ਕੱਗਰ ਪਾਰ ਦਾ ਹਿੰਦੁਸਤਾਨ ਰਿਹਾ ਹੈ ਪਰ ਇਸ ਵਾਰ ਉਹ ਪੰਜਾਬ ਉੱਤੇ ਆਪਣਾ ਸਾਰਾ ਗੁੱਸਾ ਲਾਉਣ ਆ ਰਿਹਾ ਹੈ ਜਿੱਤਾਂ ਹਾਰਾਂ ਭਾਵੇਂ ਸਾਡੇ ਵਸ ਵਿੱਚ ਨਹੀਂ ਹਨ ਅਦੀਨਾ ਬੇਗ ਜੀ ਪਰ ਟੱਕਰ ਲੈਣੀ ਤਾਂ ਹੱਥ ਵਿੱਚ ਹੈ ਅਸੀਂ ਦੁਰਾਨੀਆਂ ਦਾ ਡਟ ਕੇ ਮੁਕਾਬਲਾ ਕਰਾਂਗੇ ਤੁਸੀਂ ਹਾਰ ਜਾਓਗੇ ਤਾਂ ਮੁੜ ਜੰਗਲਾਂ ਵਿੱਚ ਚਲੇ ਜਾਓਗੇ ਸਾਰੇ ਪੰਜਾਬ ਦੇ ਜੰਗਲ ਤੁਹਾਡੇ ਵਾਕਫ ਨੇ ਪਰ ਮੈਂ ਕਿੱਥੇ ਜਾਵਾਂਗਾ ਮੈਨੂੰ ਤਾਂ ਕਿਤੇ ਢੋਈ ਨਹੀਂ ਮਿਲਣੀ ਬਗਾਵਤ ਕਰਨ ਵਾਲਿਆਂ ਵਾਸਤੇ ਮਿਸਾਲ ਕਾਇਮ ਕਰਨ ਲਈ ਹੋ ਸਕਦਾ ਹੈ ਸ਼ਾਹ ਮੈਨੂੰ ਆਪਣੇ ਭੁੱਖੇ ਸ਼ੇਰਾਂ ਤੋਂ ਪੜਵਾ ਦੇਵੇ ਇਆ ਵੀ ਹੋ ਸਕਦਾ ਹੈ ਕਿ ਹਾਥੀਆਂ ਨਾਲ ਚਿਰਵਾ ਦੇਵੇ ਅਦੀਨਾ ਬੇਗ ਤੋਂ ਡਰ ਕਾਰਨ ਬੋਲਿਆ ਵੀ ਨਹੀਂ ਜਾ ਰਿਹਾ ਸੀ ਦਰਾਕਲ ਬੰਦਿਆਂ ਨੂੰ ਹਾਥੀ ਸ਼ੇਰ ਕੁਝ ਨਹੀਂ ਕਹਿੰਦੇ ਤੁਸੀਂ ਫਿਕਰ ਨਾ ਕਰੋ ਰਾਮਗੜੀਏ ਸਰਦਾਰ ਨੇ ਅਦੀਨੇ ਵੱਲ ਦੇਖ ਕੇ ਮੁਖੌਲ ਨਾਲ ਹੱਸਦਿਆਂ ਕਿਹਾ ਇਹਨਾਂ ਨੂੰ ਕੀਮਤ ਪੁੱਛੋ ਅਦੀਨੇ ਨੂੰ ਸਿੱਖ ਸਰਦਾਰਾਂ ਨਾਲ ਗੱਲਬਾਤ ਕਰਦਾ ਵੇਖ ਕੇ ਮਰਾਠਾ ਰਗੁਨਾਥ ਬੋਲਿਆ ਸਰਹੰਦ ਹਮਲੇ ਵਿੱਚ ਸਾਡੀ ਮਦਦ ਕਰਨ ਦੀ ਕੀਮਤ ਪੁੱਛੋ ਇਹ ਕਿਹੜਾ ਆ ਗਿਆ ਸਾਨੂੰ ਕੀਮਤ ਦੇਣ ਵਾਲਾ ਹੈ ਜੋਬ ਦੇ ਅਨੰਦਪੁਰੀ ਤਸਵੀਰ ਤੋਂ ਵਾਕਿਫ ਨਹੀਂ ਸਰਦਾਰ ਜੱਸਾ ਸਿੰਘ ਰਾਮਗੜੀਆ ਰਗੁਨਾਥ ਰਾਉ ਦੀ ਗੱਲ ਸੁਣਦਿਆਂ ਬੋਲਿਆ ਜੀ ਇਹਨਾਂ ਨੂੰ ਖਾਲਸੇ ਬਾਰੇ ਜ਼ਿਆਦਾ ਪਤਾ ਨਹੀਂ ਅਦੀਨਾ ਬੋਲਿਆ ਜੇ ਪਤਾ ਨਹੀਂ ਤਾਂ ਲੱਗ ਜਾਵੇਗਾ ਆਲੂ ਵਾਲੀਏ ਸਰਦਾਰ ਨੇ ਬੋਲਣਾ ਸ਼ੁਰੂ ਕੀਤਾ ਇਹਨਾਂ ਨੂੰ ਕਹੋ ਪੈਸੇ ਟਕੇ ਆਪਣੇ ਕੋਲ ਸੰਭਾਲ ਕੇ ਰੱਖਣ ਸਾਡੀਆਂ ਤਾਂ ਤਿੰਨ ਸ਼ਰਤਾਂ ਨੇ ਉਹ ਸੁਣ ਲੈਣ ਜੀ ਤੁਸੀਂ ਹੁਕਮ ਕਰੋ ਖਾਲਸਾ ਜੀ ਅਦੀਨੇ ਨੇ ਮਰਾਠਿਆਂ ਵੱਲੋਂ ਵੀ ਹਾਮੀ ਭਰੀ ਤੁਸੀਂ ਇਹਨਾਂ ਵਿਦੇਸ਼ੀਆਂ ਨਾਲ ਗੱਲ ਕਰ ਲਓ ਬੇਖਸਾਬ ਮੁੜ ਕੇ ਹਮਕੋ ਤੁਮਕੋ ਕਰੀ ਜਾਣਗੇ ਸਰਦਾਰ ਤਾਰਾ ਸਿੰਘ ਗੈਬੇ ਨੇ ਅਦੀਨੇ ਨੂੰ ਮਰਾਠਿਆਂ ਨਾਲ ਪਹਿਲਾਂ ਗੱਲ ਖੋਲ੍ਹਣ ਲਈ ਕਿਹਾ ਅਦੀਨੇ ਨੇ ਮਲਾਰਾਓ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਪਹਿਲਾਂ ਸ਼ਰਤਾਂ ਦੱਸੀਆਂ ਜਾਣ ਪਹਿਲੀ ਸ਼ਰਤ ਇਹੋ ਹੈ ਕਿ ਸਰਹੰਦ ਉੱਤੇ ਪਹਿਲਾ ਹਮਲਾ ਖਾਲਸਾ ਕਰੇਗਾ ਬਾਬਾ ਤਾਰਾ ਸਿੰਘ ਬੋਲਿਆ ਮਨਜ਼ੂਰ ਮਲਾਰਾਓ ਬੋਲਿਆ ਮਰਾਠਿਆਂ ਨੂੰ ਹੋਰ ਕੀ ਚਾਹੀਦਾ ਸੀ ਦੂਜੀ ਇਹ ਕਿ ਸਰਹੰਦ ਲੁੱਟਣ ਦਾ ਪਹਿਲਾ ਹੱਕ ਵੀ ਖਾਲਸੇ ਦਾ ਹੋਏਗਾ ਔਰ ਤੀਜੀ ਦੂਜੀ ਤੇ ਹਾਮੀ ਭਰੇ ਬਗੈਰ ਮਰਾਠਾ ਵਕੀਲ ਬੋਲਿਆ ਤੀਜੀ ਅਸੀਂ ਤੁਹਾਨੂੰ ਸਰਹੰਦ ਫਤਿਹ ਕਰਨ ਮਗਰੋਂ ਦੱਸਾਂਗੇ ਪਿਛਲੀਆਂ ਦੋਹੇ ਸ਼ਰਤਾਂ ਤੇ ਮਰਾਠੇ ਕਿਚ-ਕਿਚ ਜਈ ਕਰਨ ਲੱਗੇ ਅਦੀਨੇ ਨੇ ਉਹਨਾਂ ਨੂੰ ਸਮਝਾਇਆ ਦੇਖੋ ਰਾਉ ਸਾਹਿਬ ਸਾਡਾ ਨੁਕਸਾਨ ਵੀ ਕੋਈ ਨਹੀਂ ਹੋਣਾ ਤੇ ਖਾਲਸੇ ਨੇ ਸਰਹੰਦ ਵੀ ਫਤਿਹ ਕਰਕੇ ਸਾਨੂੰ ਦੇ ਦੇਣੀ ਹੈ ਕਿੰਨਾ ਕੁ ਲੁੱਟ ਲੈਣਗੇ ਸ਼ਹਿਰ ਨੂੰ ਤੇ ਨਾਲੇ ਅਸੀਂ ਜੇ ਕੁਝ ਦਿਨ ਹੋਰ ਘੇਰਾ ਪਾ ਕੇ ਬੈਠੇ ਰਹੇ ਤਾਂ ਫੌਜ ਦਾ ਖਰਚਾ ਦੇਖੋ ਕਿੰਨਾ ਹੋ ਜਾਵੇਗਾ ਸਾਰੇ ਜਮਾ ਘਟਾਓ ਕਰਕੇ ਨਫਾ ਫਿਰ ਵੀ ਸਾਡਾ ਹੈ ਗੱਲ ਜਦ ਨਫੇ ਨੁਕਸਾਨ ਨੂੰ ਧਿਆਨ ਵਿੱਚ ਰੱਖ ਕੇ ਸਮਝਾਈ ਜਾਵੇ ਤਾਂ ਜਮਣਾਪਾਰ ਵਾਲਿਆਂ ਨੂੰ ਛੇਤੀ ਸਮਝ ਆਉਂਦੀ ਹੈ ਸੋ ਮਰਾਠੇ ਵੀ ਮੰਨ ਗਏ ਨਾਲੇ ਪਿਛਲੀਆਂ ਦੋ ਸ਼ਰਤਾਂ ਤਾਂ ਤਾਂ ਹੀ ਪੂਰੀਆਂ ਹੋਣਗੀਆਂ ਨਾ ਜੇ ਸਿੰਘ ਸਰਹੰਦ ਨੂੰ ਮਾਰ ਲੈਣ ਮਰਾਠਾ ਵਕੀਲ ਵੀ ਬੋਲਿਆ ਮੁਗਲਾਂ ਨੇ ਕੁਰਾਨ ਤੇ ਮਰਾਠਿਆਂ ਨੇ ਮਹਾਦੇਵ ਦੀਆਂ ਸੌਹਾ ਖਾ ਕੇ ਸਿੰਘਾਂ ਦੀਆਂ ਤਿੰਨੇ ਸ਼ਰਤਾਂ ਮੰਨ ਲਈਆਂ ਸਿੰਘਾਂ ਨੇ ਉਸੇ ਰਾਤ ਹੱਲੇ ਦੀ ਤਿਆਰੀ ਕੀਤੀ ਮਰਾਠੇ ਤੇ ਮੁਗਲ ਤਾਂ ਰਾਤ ਨੂੰ ਵਿਸ਼ਰਾਮ ਲਈ ਉਪਾਕਰਣ ਲੱਗੇ ਤੇ ਸਿੰਘ ਸਰਹੰਦ ਉੱਤੇ ਹੱਲੇ ਦੀ ਤਿਆਰੀ ਵਿੱਚ ਰੁੱਝ ਗਏ ਤਰਕੀਬ ਇਹ ਸੀ ਤੇ ਸਾਦੀ ਸੀ ਕਿ ਰਾਤੋਂ ਰਾਤ ਕਿਲੇ ਦੀਆਂ ਕੰਧਾਂ ਤੇ ਚੜ ਕੇ ਕਿਲਾ ਮਾਰ ਲੈਣਾ ਹੈ ਤੇ ਫਿਰ ਸ਼ਹਿਰ ਦੇ ਦਰਵਾਜ਼ੇ ਖੋਲ ਦੇਣੇ ਹਨ ਹੋਨ ਜੇ ਕਿਸੇ ਹੋਰ ਸ਼ਹਿਰ ਦਾ ਕੋਈ ਹੋਰ ਕਿਲਾ ਹੁੰਦਾ ਤਾਂ ਹੋ ਸਕਦਾ ਰਾਤ ਵੀ ਲੱਗ ਜਾਂਦੀ ਪਰ ਇਹ ਤਾਂ ਸਰਹੰਦ ਸੀ ਸਗਲ ਬ੍ਰਹਿਮੰਡ ਵਿੱਚ ਜੇ ਕੋਈ ਸ਼ਹਿਰ ਸਿੰਘਾਂ ਨੂੰ ਸਭ ਤੋਂ ਵੱਧ ਰੜਕਦਾ ਸੀ ਤਾਂ ਉਹ ਸਰਹੰਦ ਹੀ ਸੀ ਇਸ ਨੂੰ ਢਾਹ ਢੇਰੀ ਕਰਨ ਲਈ ਤਾਂ ਸਿੰਘਾਂ ਨੂੰ ਕੋਈ ਬਹਾਨਾ ਵੀ ਨਹੀਂ ਚਾਹੀਦਾ ਸੀ ਰਾਤ ਤਾਂ ਪਹਿਲਾ ਪੈਰ ਪੂਰਾ ਵੀ ਨਹੀਂ ਬੀਤਿਆ ਸੀ ਕਿ ਸਿੰਘਾਂ ਨੇ ਕਿਲਾ ਮਾਰ ਲਿਆ ਜਿਹੜੀ ਸਰਹੰਦ ਨੂੰ ਘੇਰਾ ਪਾ ਕੇ ਮਰਾਠੇ 8 ਦਿਨ ਤੋਂ ਵਿਚਾਰਗੀ ਦੀ ਹਾਲਤ ਵਿੱਚ ਬੈਠੇ ਸਨ ਸਿੰਘਾਂ ਲਗਭਗ ਅੱਧੇ ਪੈਰ ਵਿੱਚ ਹੀ ਫਤਿਹ ਕਰ ਲਈ ਪਹਿਲਾਂ ਜਿੰਨਾ ਧੜੋ ਨੰਗੇ ਸਿੰਘਾਂ ਦੇ ਪਾਟੇ ਜਿਹੇ ਪੂਰੇ ਲੰਬੇ ਕਸ਼ਹਿਰਿਆਂ ਸੂਦੇ ਦਾੜਿਆਂ ਤੇ ਢਿੱਲੇ ਜੇ ਦਮਾਲੇ ਦੇਖ ਕੇ ਮਰਾਠਿਆਂ ਨੇ ਮੁਖੌਲ ਉਡਾਇਆ ਸੀ ਜਦ ਉਹਨਾਂ ਸਿੰਘਾਂ ਨੇ ਹੀ ਅੱਖ ਦੇ ਫੌਰ ਵਿੱਚ ਸਰਹੰਦ ਤੇ ਹਮਲਾ ਕੀਤਾ ਤੇ ਮਾਰ ਵੀ ਲਈ ਤਾਂ ਮਰਹਟਿਆਂ ਦੀਆਂ ਖਾਨੇ ਹੋ ਗਈਆਂ ਹੁਣ ਉਹਨਾਂ ਨੂੰ ਇਹ ਸਿੱਖ ਉਹੀ ਸਾਵੇਂ ਨਹੀਂ ਲੱਗ ਰਹੇ ਸਨ ਜੋ ਸਰਹੰਦ ਉੱਤੇ ਹੱਲਾ ਕਰਨ ਲਈ ਅਦੀਨੇ ਨੇ ਸੱਦੇ ਸਨ ਹੋਂਦ ਹੈ ਕੋਈ ਹੋਰ ਜਾਪ ਰਏ ਸਨ ਸਿੰਘਾਂ ਦੀਆਂ ਲਾਲ ਅੱਖਾਂ ਚੜੇ ਮੁਸ਼ੈਰੇ ਦੁਮਾਲਿਆਂ ਤੇ ਝੂਲਦੇ ਫਰਲੇ ਤੇ ਰੌਦਰ ਰੂਪ ਤੱਕੇ ਹੁਣ ਮਰਾਠੇ ਹੈਰਾਨ ਹੋ ਰਹੇ ਸਨ ਉਹਨਾਂ ਦੇ ਤਾਂ ਚਿਤ ਚੇਤੇ ਵੀ ਨਹੀਂ ਸੀ ਕਿ ਜਾਂਗਲੀ ਜਿਹੇ ਜਾਪਣ ਵਾਲੇ ਇਹ ਸਿੱਖ ਐਡੇ ਲੜਾਕੇ ਹੋਣਗੇ ਗਿਲਜੇ ਅੱਗੇ ਅੱਜ ਤੱਕ ਕੋਈ ਅੜਿਆ ਨਹੀਂ ਸੀ ਤੇ ਸਿੰਘ ਕਦੇ ਕਿਸੇ ਤੋਂ ਹਾਰੇ ਨਹੀਂ ਸਨ ਮਰਾਠਿਆਂ ਦੇ ਉਂਗਲਾ ਮੂੰਹ ਵਿੱਚ ਪੈ ਗਈਆਂ ਜਦ ਕਿਲੇ ਦੀਆਂ ਕੰਧਾਂ ਤੋਂ ਆਵਾਜ਼ ਆਈ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ ਸਤਿ ਸ਼੍ਰੀ ਅਕਾਲ ਗਿਲਜੀਆਂ ਨੇ ਵੀ ਕਿੱਥੇ ਸੋਚਿਆ ਕਿ ਸਿੰਘ ਸਰਹੰਦ ਉੱਤੇ ਆ ਪੈਣਗੇ ਉਹਨਾਂ ਦੀ ਐਨੀ ਤਿਆਰੀ ਅਦੀਨੇ ਤੇ ਮਰਾਠਿਆਂ ਲਈ ਬਹੁਤ ਸੀ ਪਰ ਸਿੰਘਾਂ ਲਈ ਇਹ ਬਹੁਤੀ ਤਿਆਰੀ ਕੁਝ ਵੀ ਨਹੀਂ ਸੀ ਹਰਫੱਲੇ ਹੋਏ ਗਿਲਜੀਆਂ ਨੇ ਕਿਲਾ ਛੱਡ ਕੇ ਭੱਜਨ ਵਿੱਚ ਬਹੁਤੀ ਦੇਰ ਨਾ ਲਾਈ ਹੋਰ ਤਾਂ ਹੋਰ ਬਦਾਲੀ ਦਾ ਲੜਾਕਾ ਤੇ ਚਹੇਤਾ ਸਮੁੰਦਖਾਨ ਵੀ ਘੋੜੇ ਨੂੰ ਅੱਡੀ ਲਾ ਕੇ ਭਜਦਾ ਹੋਇਆ ਸਿੰਘਾਂ ਨੇ ਘੋੜੇ ਤੋਂ ਲਾਹਿਆ ਸ਼ਹਿਰ ਦੇ ਦਰਵਾਜ਼ੇ ਤਾਂ ਭਾਵੇਂ ਸਿੰਘਾਂ ਨੇ ਰਾਤ ਨੂੰ ਹੀ ਖੋਲ ਦਿੱਤੇ ਸਨ ਪਰ ਦਲ ਖਾਲਸਾ ਅੰਮ੍ਰਿਤ ਵੇਲੇ ਸਰਹੰਦ ਵਿੱਚ ਦਾਖਲ ਹੋਇਆ ਸਿੰਘਾਂ ਦੀ ਦੂਜੀ ਸ਼ਰਤ ਪੂਰੀ ਹੋ ਰਹੀ ਸੀ ਹੁਣ ਮਰਾਠਿਆਂ ਨੂੰ ਛੇਤੀ ਤੀਜੀ ਸ਼ਰਤ ਦੇ ਪੂਰੀ ਹੋ ਜਾਣ ਦੀ ਉਡੀਕ ਸੀ ਤਾਂ ਕਿ ਉਹ ਵੀ ਸ਼ਹਿਰ ਉੱਤੇ ਹੱਲਾ ਬੋਲ ਸਕਣ ਤੇ ਖਜ਼ਾਨੇ ਵਿੱਚੋਂ ਕੁਝ ਉਹਨਾਂ ਦੇ ਹੱਥ ਵੀ ਲੱਗੇ ਕਿਲਾ ਫਤਿਹ ਕਰ ਲੈਣ ਮੰਗਰੋ ਸ਼ਰਤ ਅਨਸਾਰ ਅਗਲਾ ਸਾਰਾ ਦਿਨ ਸਰਹੰਦ ਸਿੰਘਾਂ ਦੀ ਸੀ ਉਹਨਾਂ ਸ਼ਹਿਰ ਨੂੰ ਰੱਜ ਕੇ ਕੁੱਟਿਆ ਤੇ ਲੁੱਟਿਆ ਸਭ ਕੀਮਤੀ ਵਸਤਾਂ ਤੇ ਖਜ਼ਾਨਾ ਸਿੰਘਾ ਆਪਣੇ ਡੇਰੇ ਤੇ ਪਹੁੰਚਾ ਦਿੱਤਾ ਸਭ ਚੰਗੇ ਘੋੜੇ ਆਪਣੇ ਕਬਜ਼ੇ ਵਿੱਚ ਕਰ ਲਏ ਮਰਾਠਾ ਸੂਈਆਂ ਨੇ ਆਪਣੇ ਫੌਜਦਾਰਾਂ ਨੂੰ ਦੱਸਿਆ ਕਿ ਸਰਹੰਦ ਤਾਂ ਮਨ ਨੂੰ ਸੋਨੇ ਚਾਂਦੀ ਤੇ ਹੀਰੇ ਲਾਲਾਂ ਦਾ ਸਮੁੰਦਰ ਹੈ ਤੇ ਲੁੱਟ ਦਾ ਮਾਲ ਲੱਦਣ ਲਈ ਸੈਂਕੜੇ ਊਠ ਹੋਰ ਮੰਗਵਾਉਣੇ ਪੈਣਗੇ ਮਰਾਠਿਆਂ ਦੀਆਂ ਵਾਸ਼ਾਂ ਖਿਲ ਗਈਆਂ ਉਹਨਾਂ ਨੂੰ ਹੋਣ ਲੁੱਟ ਦੀ ਖੇਚ ਹੋ ਰਹੀ ਸੀ ਕੁਝ ਸੂਹੀਆਂ ਨੇ ਇਹ ਵੀ ਦੱਸਿਆ ਸਿੰਘ ਸ਼ਹਿਰ ਵਿੱਚ ਬੜੀ ਭਾਰੀ ਤਬਾਹੀ ਤੇ ਲੁੱਟ ਮਚਾਰੇ ਹਨ rau ਸਾਹਿਬ ਉਹਨਾਂ ਇਹਨਾਂ ਖਜ਼ਾਨਾ ਇਕੱਠਾ ਕਰ ਲਿਆ ਹੈ ਕਿ ਲੱਦਣ ਲਈ ਗਧੇ ਮੰਗਵਾਏ ਹਨ ਹੁਣ ਤਾਂ ਮਰਾਠੇ ਦੰਦ ਘਰੀਚ ਰਹੇ ਸਨ ਮੱਖਣ ਮੱਖਣ ਲਾ ਕੇ ਉਹ ਲੈ ਜਾਣਗੇ ਤੇ ਸਾਡੇ ਪੱਲੇ ਬਸ ਲੱਸੀ ਰਹਿ ਜਾਵੇਗੀ ਸੋ ਵਾਦੇ ਨੂੰ ਤੋੜਦੇ ਹੋਏ ਉਹ ਪਹਿਲੇ ਦਿਨ ਆਥਨ ਨੂੰ ਹੀ ਸ਼ਹਿਰਵਲ ਹੋ ਤੁਰੇ ਉਹਨਾਂ ਦੇ ਤਾਂ ਚਿੱਤ ਵਿੱਚ ਸੀ ਕਿ ਜਿੰਨਾ ਸਿੰਘਾਂ ਨੇ ਲੁੱਟ ਲਿਆ ਸੋ ਲੁੱਟ ਲਿਆ ਹੁਣ ਕਿਸੇ ਤਰੀਕੇ ਖਜ਼ਾਨੇ ਨਾਲ ਲੱਦੇ ਗਧਿਆਂ ਨੂੰ ਤਾਂ ਰੋਕ ਲਿਆ ਜਾਏ ਪਰ ਜਿਉਂ ਹੀ ਮਰਾਠੇ ਸਰਹੰਦ ਦੇ ਦਰਵਾਜ਼ਿਆਂ ਤੋਂ ਅੰਦਰ ਦਾਖਲ ਹੋਏ ਤਾਂ ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਗਧਿਆਂ ਉੱਤੇ ਤਾਂ ਕੋਈ ਖਜ਼ਾਨਾ ਨਹੀਂ ਲੱਦਿਆ ਲੱਦਿਆ ਹੋਇਆ ਸੀ ਉਹਨਾਂ ਮਗਰ ਤਾਂ ਹੱਲ ਪਾਏ ਹੋਏ ਸਨ ਤੇ ਸਭ ਮੁਖੀ ਸਰਦਾਰ ਸਰਹੰਦ ਵਿੱਚ ਗਧਿਆਂ ਨਾਲ ਹਲ ਵਾ ਰਹੇ ਸਨ ਅਦੀਨੇ ਨੇ ਸਾਰੀ ਵਾਰਤਾ ਖੋਲ ਕੇ ਮਰਾਠਿਆਂ ਨੂੰ ਦੱਸੀ ਇਹੀ ਸਿੰਘਾਂ ਦੀ ਤੀਜੀ ਸ਼ਰਤ ਸੀ ਰਾਓ ਸਾਹਿਬ ਇਹਨਾਂ ਦੇ ਗੁਰੂ ਦਾ ਬਚਨ ਸੀ ਕਿ ਸਰਹੰਦ ਵਿੱਚ ਗਧਿਆਂ ਨਾਲ ਹਲਵਾਏ ਜਾਣਗੇ ਸੋ ਇਹ ਉਹੀ ਪੁਗਾ ਰਹੇ ਹਨ ਕੈਸੇ ਲੋਕ ਨੇ ਸੱਚਮੁੱਚ ਜਾਗਲੀ ਮਹਿਲ ਹਵੇਲੀਆਂ ਖਜ਼ਾਨਿਆਂ ਨਾਲ ਭਰੀਆਂ ਹੋਈਆਂ ਨੇ ਤੇ ਇਹ ਇੱਥੇ ਸ਼ਹਿਰ ਦੀ ਮਿੱਟੀ ਸ਼ਾਨਾਂ ਤੇ ਲੱਗੇ ਹੋਏ ਹਨ ਮਰਾਠਾ ਰਗੁਨਾਥ Rao ਬੋਲਿਆ ਤਦ ਹੀ ਉਸ ਦਾ ਵਕੀਲ ਕੋਲ ਆਇਆ ਤੇ ਕਹਿਣ ਲੱਗਾ ਇਹ ਤਾਂ ਦੀਨੇ ਦਾ ਦੱਸਣਾ ਹੀ ਹੈ ਨਾ ਬਾਊ ਕਿ ਸਿੰਘ ਗੁਰੂ ਦੇ ਬੋਲ ਪੁਗਾ ਰਹੇ ਹਨ ਕੀ ਪਤਾ ਧਰਤੀ ਵਿੱਚ ਦੱਬੇ ਖਜ਼ਾਨੇ ਨੂੰ ਉਖਾੜ ਰਹੇ ਹੋਣ ਤੇ ਅਦੀਨੇ ਤੇ ਇਹਨਾਂ ਦੀ ਸੰਧੀ ਹੋ ਚੁੱਕੀ ਹੋਵੇ ਕਿ ਉਹ ਖਜ਼ਾਨਾ ਆਪਸ ਵਿੱਚ ਵੰਡ ਲੈਣਗੇ ਇਹ ਨਾ ਹੋਵੇ ਬਾਊ ਕਿ ਸਿੰਘ ਸਾਰਾ ਖਜ਼ਾਨਾ ਸਾਮ ਲੈਣ ਤੇ ਆਪਾਂ ਦੇਖਦੇ ਹੀ ਰਹਿ ਜਾਈਏ ਵਕੀਲ ਦੀ ਗੱਲ ਸੁਣਦਿਆਂ ਮਰਾਠੇ ਰਾਓ ਦਾ ਮੱਥਾ ਠਣਕਿਆ ਉਸ ਜਾਤਾ ਕਿਤੇ ਗੱਲ ਸੱਚੀ ਨਾ ਹੋਵੇ ਤੇ ਅਸੀਂ ਹੱਥ ਮਲਦੇ ਹੀ ਰਹਿ ਜਾਈਏ ਅਦੀਨੇ ਨੂੰ ਸੁਨੇਹਾ ਕੱਲਿਆ ਗਿਆ ਦੋਹਾਂ ਬੇੜੀਆਂ ਵਿੱਚ ਸਵਾਰ ਅਦੀਨਾ ਬੇਗ ਭੱਜਿਆ ਆ ਉਹ ਕਿਸੇ ਧਿਰ ਦਾ ਗੁੱਸਾ ਸਹਿਣ ਦੀ ਸਥਿਤੀ ਵਿੱਚ ਨਹੀਂ ਸੀ ਮੌਕਾ ਪ੍ਰਸਤ ਬੰਦੇ ਉਂਝ ਵੀ ਡਰੂ ਕਿਸਮ ਦੇ ਹੀ ਹੁੰਦੇ ਹਨ ਜੇ ਇਹਨਾਂ ਆਪਣੇ ਗੁਰੂ ਦਾ ਬਚਨ ਪਾਲਣਾ ਵੀ ਸੀ ਇੱਥੇ ਗਧਿਆਂ ਨਾਲ ਹਲ ਫੇਰੇ ਜਾਣਗੇ ਤਾਂ ਕੀ ਉਹ ਸੰਕੇਤਕ ਨਹੀਂ ਹੋ ਸਕਦਾ ਸੀ ਇਹਨਾਂ ਨੂੰ ਕਹੋ ਕਿ ਮਰਾਠਿਆਂ ਦੇ ਸਬਰ ਦਾ ਪਿਆਲਾ ਹੁਣ ਭਰ ਚੁੱਕਾ ਹੈ ਅਦੀਨਾ ਭੱਜਿਆ ਭੱਜਿਆ ਸਰਦਾਰ ਜੱਸਾ ਸਿੰਘ ਕੋਲ ਗਿਆ ਤੇ ਬੋਲਿਆ ਤੁਸੀਂ ਆਪਣੀਆਂ ਤਿੰਨੇ ਸ਼ਰਤਾਂ ਪੂਰੀਆਂ ਕਰਵਾ ਲਈਆਂ ਨੇ ਖਾਲਸਾ ਜੀ ਹੁਣ ਮਰਾਠਿਆਂ ਨੂੰ ਵੀ ਸ਼ਹਿਰ ਲੁੱਟਣ ਦਾ ਮੌਕਾ ਦਿਓ ਮਰਾਠੇ ਲੁੱਟੀ ਜਾਣ ਸ਼ਹਿਰ ਨੂੰ ਅਸੀਂ ਉਹਨਾਂ ਦੇ ਰਾਹ ਵਿੱਚ ਨਹੀਂ ਆਵਾਂਗੇ ਅਸੀਂ ਤਾਂ ਮਹਾਰਾਜ ਤੇ ਬੋਲਾਂ ਤੇ ਫੁੱਲ ਛੜਾ ਰਹੇ ਹਾਂ ਇਸ ਤੋਂ ਪਹਿਲਾਂ ਕਿ ਸਰਦਾਰ ਜੱਸਾ ਸਿੰਘ ਕੁਝ ਕਹਿੰਦੇ ਬਾਬਾ ਧਾਰਾ ਸਿੰਘ ਬੋਲਿਆ ਤੁਸੀਂ درست ਫਰਮਾਇਆ ਹੈ ਪਰ ਜੇ ਸ਼ਹਿਰ ਲੁੱਟਦਿਆਂ ਸਿੰਘਾਂ ਤੇ ਮਰਾਠਿਆਂ ਦੀ ਕੋਈ ਝੜਪ ਹੋ ਗਈ ਤਾਂ ਐਵੇਂ ਵਾਧੂ ਦਾ ਕਲੇਸ਼ ਖੜਾ ਹੋਵੇਗਾ ਨਾਲੇ ਮਰਾਠੇ ਤਾਂ ਵਿਦੇਸ਼ੀ ਹਨ ਚਾਰ ਦਿਨਾਂ ਨੂੰ ਮੁੜ ਜਾਣਗੇ ਪੰਜਾਬ ਤਾਂ ਤੁਹਾਡਾ ਹੀ ਹੈ ਸਰਹੰਦਰ ਨੂੰ ਕਦੇ ਫੇਰ ਟੈਟੇਰੀ ਕਰ ਲਿਓ। ਇਹੀ ਗੱਲ ਮਰਾਠਿਆਂ ਨੂੰ ਵੀ ਕਹਿ ਕੇ ਆਇਆ ਹੈ ਕਿ ਉੱਥੇ ਕੁਝ ਹੋਰ ਕਿਹਾ ਸੀ ਜੇ ਨਹੀਂ ਕਿਹਾ ਤਾਂ ਜਾ ਕੇ ਹੁਣ ਕਹਿ ਦੇ ਕਿ ਆਪਣੇ ਆਪ ਨੂੰ ਪਰੋਣੇ ਹੀ ਜਾਣਨ ਤੇ ਚਾਰ ਦਿਨਾਂ ਨੂੰ ਆਪ ਹੀ ਮੁੜ ਜਾਣ। ਨਹੀਂ ਫਿਰ ਕੋਈ ਕਾਬਲੋ ਆਇਆ ਹੋਵੇ ਭਾਵੇਂ ਪੁੰਨਿਓ ਸਾਨੂੰ ਮੋੜ ਨਾ ਆਉਂਦਾ ਹੈ। ਬਾਬਾ ਤਾਰਾ ਸਿੰਘ ਗੈਬਾ ਬੋਲਿਆ। ਸਿੰਘ ਸਰਹੰਦ ਵਿੱਚੋਂ ਬਾਹਰ ਨੂੰ ਤੁਰ ਪਏ ਤੇ ਮਰਾਠੇ ਮਹਿਲਾਂ ਹਵੇਲੀਆਂ ਵਿੱਚ ਵੜ ਗਏ ਪਰ ਥੋੜੇ ਸਮੇਂ ਵਿੱਚ ਹੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਦੇ ਲੁੱਟਣ ਲਈ ਬਹੁਤਾ ਕੁਝ ਛੱਡਿਆ ਨਹੀਂ ਸਿੰਘਾਂ ਨੇ ਸ਼ਹਿਰ ਵਿੱਚ ਜਿਹੜੀ ਹਵੇਲੀ ਵਿੱਚ ਵੀ ਜਾਇਆ ਕਰ ਲੁੱਟੀ ਪੁੱਟੀ ਮਿਲਿਆ ਕਰੇ ਸਾਰੇ ਮਹਿਲ ਖਾਲੀ ਮਰਾਠੇ ਕਲਪ ਗਏ ਉਹਨਾਂ ਸ਼ਹਿਰ ਵਿੱਚ ਬਚੇ ਰਹਿ ਗਏ ਕੁਝ ਸਿੰਘਾਂ ਤੇ ਹਮਲਾ ਕਰ ਦਿੱਤਾ ਪਰ ਸਿੰਘਾਂ ਨਾਲ ਭੀੜੇ ਮਰਾਠੇ ਸਗੋਂ ਆਪਣਾ maal ਵੀ ਖੁਆ ਬੈਠੇ ਹਣਰਾਉ ਨੇ ਤਰਕੀਬ ਬਣਾਈ ਕਿ ਸਿੰਘਾਂ ਨੇ ਸਾਰਾ ਖਜ਼ਾਨਾ ਆਪਣੇ ਡੇਰੇ ਵਿੱਚ ਜਮ੍ਹਾਂ ਕਰ ਲਿਆ ਹੈ ਸੋ ਮਰਾਠਿਆਂ ਨੂੰ ਉਹਨਾਂ ਦੇ ਡੇਰੇ ਤੇ ਪੈਣਾ ਚਾਹੀਦਾ ਹੈ ਤੇ ਸਾਰਾ ਡੇਰਾ ਲੁੱਟ ਲੈਣਾ ਚਾਹੀਦਾ ਹੈ ਮਰਾਠੇ ਸਿੰਘਾਂ ਵੱਲ ਹਮਲਾਵਰ ਰੁੱਖ ਨਾਲ ਦੌੜੇ ਮਰਾਠਿਆਂ ਤੇ ਸਿੰਘਾਂ ਦੀ ਝੜਪ ਤੋਂ ਡਰਦੇ ਅਦੀਨੇ ਨੇ ਇਹ ਖਬਰ ਸਿੰਘਾਂ ਤੀ ਪਹੁੰਚਾ ਦਿੱਤੀ ਜਿਉਂ ਹੀ ਮਰਾਠਿਆਂ ਨੇ ਸਿੰਘਾਂ ਦੇ ਡੇਰੇ ਤੇ ਹੱਲਾ ਬੋਲਣ ਲਈ ਚੜ੍ਹਾਈ ਕੀਤੀ ਤਾਂ ਗੋ ਸਿੰਘਾਂ ਦੇ ਸੁਚੇਤ ਹੋਣ ਕਾਰਨ ਉਹਨਾਂ ਨੇ ਰਾਮ ਜੰਗਿਆਂ ਦੇ ਮੂੰਹ ਖੋਲ ਦਿੱਤੇ ਗੋਲੀਆਂ ਦਾ ਮੀਂਹ ਛੜੇ ਆਉਂਦੇ ਮਰਾਠਿਆਂ ਉਤੇ ਵਰਿਆ ਤੇ ਉਹ ਘੜਿਆਂ ਵਾਂਗ ਘੋੜਿਆਂ ਤੋਂ ਡਿੱਗਣ ਲੱਗੇ ਬਰਸ਼ਿਆਂ ਵਾਲਿਆਂ ਮਰਾਠਿਆਂ ਦੇ ਬਰਸ਼ੇ ਹੱਥਾਂ ਵਿੱਚ ਹੀ ਰਹਿ ਗਏ ਤੇ ਸਿੰਘਾਂ ਦੀਆਂ ਗੋਲੀਆਂ ਨੇ ਉਹਨਾਂ ਨੂੰ ਠੇਰ ਕਰ ਦਿੱਤਾ ਸਿੰਘਾਂ ਨੇ ਦਲ ਨੂੰ ਪਹਿਲਾਂ ਹੀ ਕਈ ਹਿੱਸਿਆਂ ਵਿੱਚ ਵੰਡ ਦਿੱਤਾ ਸੀ ਕਈ ਪਾਸਿਆਂ ਤੋਂ ਪਈ ਮਾਰ ਮਰਾਠੇ ਸਹਾਰ ਨਾ ਸਕੇ ਦੋ ਕੁ ਕੋ ਤਾਂ ਉਹਨਾਂ ਸਿੰਘਾਂ ਦਾ ਪਿੱਛਾ ਕੀਤਾ ਪਰ ਮੰਗਰੋਪਿਆ ਹੋ ਗਈ ਸਿੰਘਾਂ ਦਾ ਡੇਰਾ ਲੁੱਟਣ ਚੜੇ ਮਰਾਠੇ ਆਪਣੇ ਸੈਂਕੜੇ ਸਪਾਈ ਮਰਵਾ ਕੇ ਪਿੱਛੇ ਮੁੜ ਪਏ ਮਰਹਟਿਆਂ ਨਾਲ ਉਹ ਹੋਈ ਜਿਵੇਂ ਬਾਜ ਬਟੇਰਿਆਂ ਤੇ ਅਚਨ ਚੇਤ ਟੁੱਟ ਕੇ ਪੈ ਜਾਣ ਖਜ਼ਾਨਾ ਲੁੱਟਣ ਗਏ ਮਰਹਟੇ ਸਿੱਥੇ ਪੈ ਕੇ ਆਪਣੀ ਸੈਨਾ ਨਾਲ ਆ ਰਲੇ ਧੰਨਵਾਦ